ਸਰਬਜੀਤ ਸੰਗਰੂਰਵੀ ਦੀ ਕਵਿਤਾ ਕੀਤੀ ਕੋਸ਼ਿਸ਼। ਕੀਤੀ ਕੋਸ਼ਿਸ਼ ਕੁਝ ਕੁਝ ਬੋਲਣ ਦੀ, ਕੀਤੀ ਕੋਸ਼ਿਸ਼ ਕੁਝ ਕੁਝ ਬੋਲਣ ਦੀ, ਬੋਲ ਨਾ ਪਾਇਆ, ਬੋਲ ਨਾ ਪਾਇਆ। ਲਿਖ ਕਵਿਤਾਵਾਂ, ਲਿਖ ਕਵਿਤਾਵਾਂ ਕੀਤੀ ਕੋਸ਼ਿਸ਼, ਲਿਖ ਕਵਿਤਾਵਾਂ ਕੀਤੀ ਕੋਸ਼ਿਸ਼, ਕੀਤੀ ਕੋਸ਼ਿਸ਼ ਬਿਆਨਣ ਦੀ, ਕੀਤੀ ਕੋਸ਼ਿਸ਼ ਬਿਆਨਣ ਦੀ। ਨਾ ਕੀਤੀ ਕੋਸ਼ਿਸ਼ ਕਦੇ, ਨਾ ਕੀਤੀ ਕੋਸ਼ਿਸ਼ ਕਦੇ ਸੰਗਰੂਰਵੀ ਨੂੰ ਪਹਿਚਾਨਣ ਦੀ, ਸੰਗਰੂਰਵੀ ਨੂੰ ਪਹਿਚਾਨਣ ਦੀ, ਸੰਗਰੂਰਵੀ ਨੂੰ ਪਹਿਚਾਨਣ ਦੀ। ਪਾਸਾ ਵੱਟ ਲੰਘਦੀ ਰਹੀ, ਪਾਸਾ ਵੱਟ ਲੰਘਦੀ ਰਹੀ, ਨਾ ਕੀਤੀ ਕੋਸ਼ਿਸ਼ ਕਦੇ ਦਿਲ ਦੀ ਜਾਣਨ ਦੀ, ਨਾ ਕੀਤੀ ਕੋਸ਼ਿਸ਼ ਕਦੇ ਦਿਲ ਦੀ ਜਾਣਨ ਦੀ। ਸਫ਼ਰ ਮੁਕਾ ਵਰ੍ਹਿਆਂ ਦਾ, ਸਫ਼ਰ ਮੁਕਾ ਵਰ੍ਹਿਆਂ ਦਾ, ਰਿਹਾ ਭਟਕਦਾ ਤੜਫਦਾ, ਰਿਹਾ ਭਟਕਦਾ ਤੜਫਦਾ। ਨਾ ਮਿਲਿਆ ਸਾਥ ਕਦੇ, ਨਾ ਮਿਲਿਆ ਸਾਥ ਕਦੇ, ਕਦੇ ਕਿਸੇ ਹਾਨਣ ਦਾ, ਕਦੇ ਕਿਸੇ ਹਾਨਣ ਦਾ। ਇਹ ਤਾਂ ਸਾਨੂੰ ਹੀ ਪਤਾ ਹੈ, ਇਹ ਤਾਂ ਸਾਨੂੰ ਹੀ ਪਤਾ ਹੈ ਕੀ ਬੀਤਦੀ ਰਹੀ ਸੰਗਰੂਰਵੀ 'ਤੇ, ਕੀ ਬੀਤਦੀ ਰਹੀ ਸੰਗਰੂਰਵੀ 'ਤੇ। ਨਾ ਦਿੱਤਾ ਕਦੇ ਮੌਕਾ, ਨਾ ਦਿੱਤਾ ਕਦੇ ਮੌਕਾ ਖੁਸ਼ੀਆਂ ਹੀ ਮਾਣਨ ਦਾ, ਨਾ ਦਿੱਤਾ ਕਦੇ ਮੌਕਾ ਖੁਸ਼ੀਆਂ ਹੀ ਮਾਣਨ ਦਾ। ਨਾ ਕੀਤੀ ਕੋਸ਼ਿਸ਼ ਕਦੇ, ਕੋਸ਼ਿਸ਼ ਕਦੇ, ਨਾ ਕੀਤੀ, ਨਾ ਕੀਤੀ, ਨਾ ਕੀਤੀ ਕੋਸ਼ਿਸ਼ ਕਦੇ, ਕੋਸ਼ਿਸ਼ ਕਦੇ, ਕੋਸ਼ਿਸ਼ ਕਦੇ। ਨਾ ਕੀਤੀ ਕੋਸ਼ਿਸ਼ ਕਦੇ ਸੰਗਰੂਰਵੀ ਨੂੰ ਪਹਿਚਾਨਣ ਦੀ, ਸੰਗਰੂਰਵੀ ਨੂੰ, ਸੰਗਰੂਰਵੀ ਨੂੰ, ਸੰਗਰੂਰਵੀ ਨੂੰ ਪਹਿਚਾਨਣ ਦੀ, ਪਹਿਚਾਨਣ ਦੀ, ਪਹਿਚਾਨਣ ਦੀ। ਪਾਸਾ ਵੱਟ ਲੰਘਦੀ ਰਹੀ, ਲੰਘਦੀ ਰਹੀ, ਪਾਸਾ ਵੱਟ ਲੰਘਦੀ ਰਹੀ, ਨਾ ਕੀਤੀ ਕੋਸ਼ਿਸ਼ ਕਦੇ, ਨਾ ਕੀਤੀ ਕੋਸ਼ਿਸ਼ ਕਦੇ ਦਿਲ ਦੀ ਜਾਣਨ ਦੀ, ਦਿਲ ਦੀ ਜਾਣਨ ਦੀ, ਦਿਲ ਦੀ ਜਾਣਨ ਦੀ, ਨਾ ਕੀਤੀ ਕੋਸ਼ਿਸ਼ ਕਦੇ, ਨਾ ਕੀਤੀ ਕੋਸ਼ਿਸ਼ ਕਦੇ ਸੰਗਰੂਰਵੀ ਨੂੰ ਪਹਿਚਾਨਣ ਦੀ, ਸੰਗਰੂਰਵੀ ਨੂੰ ਪਹਿਚਾਨਣ ਦੀ। ਕੀਤੀ ਕੋਸ਼ਿਸ਼ ਕੁਝ ਕੁਝ, ਕੀਤੀ ਕੋਸ਼ਿਸ਼ ਕੁਝ ਕੁਝ, ਕੀਤੀ ਕੋਸ਼ਿਸ਼ ਕੁਝ ਕੁਝ, ਕੀਤੀ ਕੋਸ਼ਿਸ਼ ਕੁਝ ਕੁਝ ਬੋਲਣ ਦੀ, ਬੋਲਣ ਦੀ, ਬੋਲਣ ਦੀ, ਬੋਲਣ ਦੀ, ਬੋਲ ਨਾ ਪਾਇਆ, ਬੋਲ ਨਾ ਪਾਇਆ, ਲਿਖ ਕਵਿਤਾਵਾਂ ਕੀਤੀ ਕੋਸ਼ਿਸ਼, ਲਿਖ ਕਵਿਤਾਵਾਂ ਕੀਤੀ ਕੋਸ਼ਿਸ਼, ਕੀਤੀ ਕੋਸ਼ਿਸ਼ ਬਿਆਨਣ ਦੀ, ਕੀਤੀ ਕੋਸ਼ਿਸ਼ ਬਿਆਨਣ ਦੀ। ਸਫ਼ਰ ਮੁਕਾ ਵਰਿਆਂ ਦਾ, ਰਿਹਾ ਭਟਕਦਾ ਤੜਫਦਾ, ਸਫ਼ਰ ਮੁਕਾ ਵਰਿਆਂ ਦਾ, ਰਿਹਾ ਭਟਕਦਾ ਤੜਫਦਾ, ਨਾ ਮਿਲਿਆ ਸਾਥ ਕਦੇ, ਨਾ ਮਿਲਿਆ ਸਾਥ ਕਦੇ, ਕਦੇ ਕਿਸੇ ਹਾਨਣ ਦਾ, ਕਦੇ ਕਿਸੇ ਹਾਨਣ ਦਾ। ਇਹ ਤਾਂ ਸਾਨੂੰ ਹੀ ਪਤਾ, ਸਾਨੂੰ ਹੀ ਪਤਾ, ਇਹ ਤਾਂ ਸਾਨੂੰ ਹੀ ਪਤਾ ਕੀ ਬੀਤਦੀ ਰਹੀ ਸੰਗਰੂਰਵੀ ਤੇ, ਕੀ ਬੀਤਦੀ ਰਹੀ ਸੰਗਰੂਰਵੀ ਤੇ। ਨਾ ਦਿੱਤਾ ਕਦੇ ਮੌਕਾ, ਨਾ ਦਿੱਤਾ ਕਦੇ ਮੌਕਾ, ਨਾ ਦਿੱਤਾ ਕਦੇ ਮੌਕਾ ਖੁਸ਼ੀਆਂ ਹੀ ਮਾਣਨ ਦਾ, ਖੁਸ਼ੀਆਂ ਹੀ ਮਾਣਨ ਦਾ, ਖੁਸ਼ੀਆਂ ਹੀ ਮਾਣਨ ਦਾ।
ਸਰਬਜੀਤ।